ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕਨਵਾਂ ਦਾ ਸ਼ੰਭ ਗੁਰਦੁਆਰਾ ਸ਼ਹੀਦ ਬੀਬੀ ਸੁੰਦਰ ਕੌਰ ਗਰਦਾਸਪੁਰ ਮਕੀਰੀਆਂ ਰੋਡ ਦੇ ਰਸਤੇ ਤੇ ਪੈਂਦਾ ਹੈ ਇਸ ਸਸਤਾਨਾ ਦੇ ਉੱਤੇ 24 ਘੰਟੇ ਲੰਗਰ ਔਰ ਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਨੇ ਔਰ ਗਤਕਾ ਸਿਖਾਇਆ ਜਾਂਦਾ ਹੈ ਬੱਚਿਆਂ ਨੂੰ ਭਾਈ ਸੰਦੀਪ ਸਿੰਘ ਜੀ ਇੱਥੇ ਪੱਕੇ ਨੇ ਔਰ ਹੋਰ ਵੀ ਸਵਾਵਾ ਰਹਿੰਦਿਆਂ ਵੀ ਨੇ ਔਰ ਇੱਥੇ ਬੀਬੀ ਸੁੰਦਰ ਕੌਰ ਜੀ ਤੁਹਾਨੂੰ ਆਉਣ ਦੀ ਗੱਲ ਪੁੱਛੀ ਹੈ ਮਾਤਾ ਸੁੰਦਰ ਕੌਰ ਜੀ ਪਹਿਲਾ ਨਾਮ ਮਾਤਾ ਜੀ ਦਾ ਸਰਸਵਤੀ ਸੀ ਫਿਰ ਸੁੰਦਰੀ ਵੀ ਪਿਆਰ ਨਾਲ ਕਹਿੰਦੇ ਸਨ ਔਰ ਮਾਤਾ ਜੀ ਦਾ ਪਿੰਡ ਕਪੂਰਥਲ ਵਿੱਚ ਸ਼ਾਮੇ ਖੱਤਰੀ ਕੋ ਪਥੇ ਪਿੰਡ ਦਾ ਨਾਮ ਸੀਗਾ ਉਸ ਥਾਂ ਤੇ ਅੱਜ ਵੀ ਗੁਰਦੁਆਰਾ ਸਾਹਿਬ ਬਣਿਆ ਹੈ ਔਰ ਮਾਤਾ ਜੀ ਦੇ ਵੱਡੇ ਭਰਾਤਾ ਜੋ ਬਾਬਾ ਬਲਵੰਤ ਸਿੰਘ ਜੀ ਇਹ ਸਿੱਖਾਂ ਦੇ ਨਾਲ ਬਹਿ ਕੇ ਇਹ ਬਾਣੀ ਸਿੱਖੀ ਸੀ ਬਾਣੀ ਸਿੱਖ ਕੇ ਬਾਣੀ ਦਾ ਬਹੁਤ ਅਭਿਆਸ ਕਰਦੇ ਸਨ ਤੇ ਉਸ ਤੋਂ ਬਾਅਦ ਖੁਸ਼ ਹੋ ਕੇ ਪ੍ਰੇਰਣਾ ਲੈ ਕੇ ਖੰਡੇ ਬਾਟੇ ਖੰਡੇ ਬਾਟੇ ਦੀ ਪੌਲ ਲਈ ਹੈ ਪੌਲ ਲੈ ਕੇ ਫਿਰ ਮਾਤਾ ਜੀ ਨੂੰ ਵੀ ਬਾਣੀ ਸਿਖਾਈ ਹੈ ਮਾਤਾ ਜੀ ਨੇ ਬਾਣੀ ਸਿੱਖੀ ਹੈ ਮਾਤਾ ਜੀ ਵੀ ਸਿੱਖੀ ਤੋਂ ਪ੍ਰਭਾਵਿਤ ਹੋ ਕੇ ਇਧਰ ਨੂੰ ਖਿੱਚ ਪਈ ਹੈ ਤੇ ਉਹ ਵੀ ਇਧਰ ਨੂੰ ਆਏ ਨੇ ਫਿਰ ਇੱਥੇ ਬਾਬਾ ਲਵੰਤ ਸਿੰਘ ਜੀ ਇਸ ਸਥਾਨ ਤੇ ਪਹਿਲੇ ਨਹੀਂ ਆਏ ਪਹਿਲੇ ਰੋੜੀ ਸਾਹਿਬ ਵਾਲੇ ਸਿੰਘ ਸਾਹਿਬ ਜਿਹੜੇ ਉਧਰੋਂ ਲਾਹਰੋ ਸਿੰਘ ਇਧਰ ਆਏ ਨੇ ਉਸ ਤੋਂ ਬਾਅਦ ਆਸਤੇ ਆਸਤੇ ਭਲ ਕਰਦੇ ਆਂ ਸਿੰਘਾਂ ਦੇ ਨਾਲ ਤੇ ਬਾਬਾ ਲਵਸਿੰਗ ਜੀ ਇੱਥੇ ਆ ਕੇ ਰਹਿ ਗਏ ਜਿੱਥੇ ਨਾਲ ਇੱਥੇ ਬਹੁਤ ਸਮੇਂ ਤੋਂ ਰਹਿ ਰਹੇ ਨੇ ਇਕੱਠੇ ਕਈ ਸੌ ਕਾ ਵੀ ਸਮਾਂ ਲੱਗੇ ਤੇ ਰਹਿਣ ਨੂੰ ਇਸ ਤੋਂ ਬਾਅਦ ਫਿਰ ਕੁਸ ਸਮਾਂ ਬਾਅਦ ਬਾਬਾ ਲਵਸਿੰਗ ਜੀ ਆਪਣੇ ਨਗਰ ਗਏ ਨੇ ਕਿਉਂਕਿ ਮਾਤਾ ਜੀ ਨਾਲ ਵਿਆਹ ਭੈਣ ਜੀ ਨਾਲ ਵਾਅਦਾ ਕਰਕੇ ਆਏ ਸਨ ਕਿ ਆਵਾਂਗਾ ਤੇ ਗਏ ਨੇ ਪਤਾ ਜੀ ਕਹਿੰਦੇ ਮੈਂ ਤੁਹਾਡੇ ਨਾਲ ਜਾਣਾ ਹੈ ਬਾਬਾ ਲਵਸਿੰਗ ਜੀ ਨੇ ਕਿਹਾ ਜੀ ਤੂੰ ਘਰ ਰਹਿਣਾ ਮੈਂ ਤੈਨੂੰ ਘਰ ਛੱਡ ਦਿੰਦਾ ਪਰ ਕਹਿੰਦੇ ਨਹੀਂ ਮੈਂ ਨਾਲ ਜਾਣਾ ਸੇਵਾ ਕਰਨੀ ਆ ਫਿਰ ਸਿੰਘਾਂ ਦੇ ਨਾਲ ਹੀ ਇੱਥੇ ਆ ਗਏ ਨੇ ਆ ਕੇ ਫਿਰ ਇੱਥੇ ਸੇਵਾ ਕੀਤੀ ਹੈ ਇਸੇ ਸਥਾਨ ਤੇ ਹੀ ਮਾਤਾ ਜੀ ਨੇ ਸ਼ਹੀਦੀ ਪਾਈ ਆ ਲਖਪਤ ਰਾਏ ਕੀ ਕਰਦੇ ਸੀ ਇੱਥੇ ਔਰ ਕਿੰਨੇ ਸਿੰਘ ਸੀ ਇੱਥੇ ਇੱਥੇ 11000 ਸਿੰਘ ਸਨ ਇਸ ਕਨਵਾਂ ਦੇ ਸ਼ੰਭ ਵਿੱਚ ਕਿਉਂਕਿ ਸ਼ੰਭ ਬਹੁਤ ਲੰਬਾ ਹੈ 11000 ਸਿੰਘ ਜੋ ਇੱਕ ਦੋ ਕਿਲਿਆਂ ਵਿੱਚ ਆਉਣ ਵਾਲੇ ਨਹੀਂ ਇਹ ਵਾਕਾਫੀ ਸੰਭ ਵੀ ਬਹੁਤ ਵੱਡਾ ਹੈ ਸਾਰੇ ਸੰਭ ਵਿੱਚ ਜੰਗਲ ਬਹੁਤ ਵੱਡਾ ਸੀਗਾ ਜੰਗਲ ਦੇ ਵਿੱਚ ਇੱਥੇ ਰਾਤ ਨੂੰ ਤੇ ਉਹਨਾ ਵੀ ਮੁਸ਼ਕਲ ਸੀ ਉਸ ਸਮੇਂ ਵਿੱਚ ਪਰ ਇਹ ਬਿਆਸ ਤੇ ਰਿਆ ਪੈਂਦਾ ਲੱਗੀ ਇੱਕ ਨਦੀ ਪੈਂਦੀ ਹੈ ਜਿਹੜੀ ਕੁਦਰਤੀ ਸੋਮੇ ਦੀ ਨਦੀ ਚੱਲਦੀ ਹੈ ਆਪਣਿਆ ਇਹਦੇ ਕਿਨਾਰੇ ਸਿੰਘ ਰਹਿੰਦੇ ਸਨ ਇੱਥੇ ਰਹਿ ਕੇ ਸਾਨੂੰ ਇੱਥੋਂ ਹੀ ਤੇ ਸਿੰਘਾਂ ਦਾ ਤਾਂ ਕੋਈ ਪਤਾ ਨਹੀਂ ਕਿਦੋਂ ਦੇ ਰਹਿੰਦੇ ਸਨ ਪਰ ਇੰਨਾ ਯੂਰ ਹੈ ਕਿ 1746 ਵਿੱਚ ਸਿੰਘ ਇੱਥੇ ਆਏ ਨੇ ਜੋ ਇਤਿਹਾਸ ਕਹਿੰਦਾ ਹੈ ਔਰ ਇੱਥੋਂ ਇੱਥੇ ਫਿਰ ਕਾਫੀ ਦੇ ਰਹੇ ਉਦੋਂ ਹੀ ਥੋੜੀ ਸਮੇਂ ਦੀ ਵਸীদੀਆਂ ਪਾ ਗਏ ਨੇ ਕਿਉਂਕਿ ਮਾਤਾ ਜੀ ਨੇ ਕਿਹੜੀ ਸੇਵਾ ਚੁੱਕੀ ਉਹਨਾਂ ਦੀ ਮਾਤਾ ਜੀ ਨੇ ਸੇਵਾ ਚੁੱਕੀ ਹੈ ਪ੍ਰਸ਼ਾਦੇ ਬਕ ਹੁੰਦੀ ਔਰ ਉਸ ਤੋਂ ਬਾਅਦ ਸਿੰਘਾਂ ਦੀ ਜੋ ਮਲਮ ਪੱਟੀ ਹੈ ਉਹੀ ਸੋਣਿਆ ਲਿਖਿਆ ਕਿ ਉਹ ਵੀ ਕਰਦੇ ਸਨ ਜੋ ਜਖਮੀ ਸਿੰਘ ਹੋ ਜਾਂਦੇ ਨੇ ਮਤਲਬ ਇਹਨਾਂ ਦੀ ਸ਼ਹਾਦਤ ਕਿੱਦਾਂ ਹੋਈ ਸ਼ਹਾਦਤ ਫਿਰ ਜਦੋਂ ਲਖਪਤ ਰਾਏ ਜਸਪਤ ਰਾਏ ਨੇ ਸਿਰ ਕਲਮ ਕੀਤਾ ਸਿੱਖਾਂ ਨੇ ਰੋੜੀ ਸਾਹਿਬ ਜੋ ਪਾਕਿਸਤਾਨ ਚ ਗੁਰਦੁਆਰਾ ਪੈਂਦਾ ਹੈ ਫਿਰ ਲਖਪਤ ਰਾਏ ਨੇ ਜਾ ਕੇ ਜੀ ਆ ਖਾਨ ਦੇ ਨਾਲ ਬਹਿ ਕੇ ਸਲਾਹ ਕਰਕੇ ਔਰ ਅਰਦਾਬ ਮਹਿੰਦੀ ਕੀਤੀ ਕਿ ਮੈਨੂੰ ਜੋ ਮੇਰੇ ਭਰਾ ਦਾ ਬਦਲਾ ਲੈਣਾ ਹੈ ਔਰ ਮੈਨੂੰ ਅੱਗੇ ਫੌਜ ਦਿੱਤੀ ਜਾਵੇ ਔਰ ਅੱਗੇ ਦਿੱਤੀ ਜਾਵੇ ਮੈਂ ਕੋਈ ਸਿੱਖ ਰਹਿਣ ਨਹੀਂ ਦੇਣਾ ਫਿਰ ਉਹਨਾਂ ਲੱਗੇ ਲੱਗੇ ਪਾਲੇ ਸਿੱਖਾਂ ਦੇ ਜਿਹਨਾਂ ਦਾ ਮੈਂ ਉਹਨਾਂ ਦਾ ਕਤਲ ਕਰ ਦਿੱਤਾ ਜਿਹੜੀ ਗਿਰਦੀ ਹਿੰਦੂ ਸਨ ਬ੍ਰਾਹਮਣ ਸਨ ਜਾਂ ਕੋਈ ਮੁ슬ਮਾਨ ਵੀ ਕਿਰਿਆਵਾਨ ਹੁੰਦਾ ਉਹ ਕਹਿੰਦੇ ਵੀ ਇਹ ਪਿੰਡ ਦੇ ਨੇ ਵਰਤਨ ਵਾਲੇ ਤੂੰ ਇਹਨਾਂ ਨੂੰ ਕਿਉਂ ਮਾਰਦਾ ਜਿਨ੍ਹਾਂ ਨੇ ਕੰਮ ਕੀਤਾ ਤੂੰ ਉਹਨਾਂ ਜਾ ਕੇ ਲੜ ਫਿਰ ਉੱਥੋਂ ਮਾਰ ਕੇ ਫਿਰ ਪਛਿਆ ਕਿ ਜਿਹੜੇ ਸਿੰਘ ਇੱਥੇ ਸਨ ਕਿੱਥੇ ਰਹਿੰਦੇ ਆ ਕਿੱਥੇ ਚਲੇ ਗਏ ਨੇ ਫਿਰ 10 22 ਵੀ ਇੱਥੇ ਸੀਆਰਡੀ ਲੈ ਕੇ ਸੂਹਾ ਇੱਥੇ ਆ ਕੇ ਫਿਰ ਘੇਰਾ ਪਾ ਕੇ ਜੰਗਲ ਨੂੰ ਅੱਗ ਲਾ ਕੇ ਸ਼ਿੰਗਾਂ ਨੂੰ ਸ਼ਹੀਦ ਕੀਤਾ ਔਰ ਸਿੰਘ ਵੀ ਜੁੱਧ ਵਿੱਚ ਲੜ ਕੇ ਉਹਨਾਂ ਨਾਲ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ ਕੁਝ ਸਿੰਘ ਕਹਿੰਦੇ ਨੇ ਕਿ ਰਸਤਾਨ ਦੀ ਸੈਟ ਨੂੰ ਚੱਲ ਗਏ ਨੇ ਮਾਤਾ ਜੀ ਦੀ ਸ਼ਹਾਦਤ ਸਦਕਾ ਮਾਤਾ ਜੀ ਦੀ ਸ਼ਹਾਦਤ ਦੇ ਜਿਤਨਾ ਪੜਿਆ ਹੈ ਇਹੀ ਹੈ ਕਿ ਜੋ ਲੱਗ ਤੁਹਾਡੇ ਨਾਲ ਹੀ ਹੈ ਉਸੇ ਸਤਾਂ ਦੇ ਜਦੋਂ ਆਏ ਨੇ ਮਾਤਾ ਜਦੋਂ ਉਹਦੇ ਨਾਲ ਲੜਦੇ ਉਹ ਬਾਅਦ ਆਰੀਫ ਸਾਹਿਬ ਜੀ ਨੇ ਲਿਖਿਆ ਕਿ ਇੱਕ ਮੁਗਲ ਜਿਹੜਾ ਉਹ ਹਾਏ ਹਾਏ ਕਰਦਾ ਜਕਮ ਨਾਲ ਉਹ ਬਿੱਗਾ ਫੱਟਰ ਹੋਇਆ ਸੀ ਮਾਤਾ ਜੀ ਕੋਲ ਰੋਕ ਕੇ ਉਹਨੂੰ ਜਲ ਪੰਚ ਕਾਇਆ ਉਸ ਨੂੰ ਪੁੱਛਿਆ ਤਾਂ ਕੌਣ ਮਾਤਾ ਜੀ ਦਿੱਖਿਆ ਆਪਣਾ ਨਾਂ ਵੀ ਮੈਂ ਐ ਹ ਉਹਨੇ ਕਿਹਾ ਤੂੰ ਕਾਫਰ ਹੈ ਉਹ ਕੁਦਰ ਦੀ ਤਲਵਾਰ ਉਹਦੇ ਮੁੱਠੀ ਹੱਥ ਵਿੱਚ ਪਈ ਸੀ ਉਹਨਾਂ ਲੰਮੇ ਪਏ ਨੇ ਵੱਟ ਕੇ ਮਾਰੀ ਜੋ ਮਾਤਾ ਜੀ ਦੇ ਆ ਇੱਥੇ ਛਾਤੀ ਦੇ ਵਿੱਚ ਲੰਗਿਆ ਕੱਪ ਕੱਪ ਲੱਗਣ ਕਰਕੇ ਮਾਤਾ ਜੀ ਬੇਸ਼ ਹੋ ਗਏ ਤੋਂ ਸਿੰਘ ਫਿਰ ਗਏ ਨਹੀਂ ਚੁੱਕ ਕੇ ਲੈ ਕੇ ਆਏ ਆ ਉਹ ਲੈ ਕੇ ਵਸਤਾਂ ਤੇਰੇ ਕੁਛ ਦਿਨ ਫਿਰ ਇੱਥੇ ਰਹੀ ਨੇ ਵਸ਼ੀਦੀਆਂ ਪ੍ਰਭੂ ਕਰ ਗਏ ਨੇ ਜੁੱਧ ਵਿੱਚ ਕਿੰਨੀ ਉਮਰ ਉਹਨਾਂ ਦੀ ਲਾਤ ਉਸ ਟਾਈਮ ਕੋਈ 26-27 ਸਾਲ ਦੇ ਵਿੱਚ ਹੋਏਗੀ ਮਾਤਾ ਜੀ ਉਮਰ ਛੋਣੀ ਤੇਰਾ ਨਾਮ ਨਰਿੰਦਰ ਸਿੰਘ ਹੈ ਜੀ ਔਰ ਇੱਥੇ 24 ਘੰਟੇ ਲੰਗਰ ਚੱਲਦਾ ਹੈ ਔਰ ਗੱਤਕਾ ਸਕਾਇਆ ਜਾਂਦਾ ਹੈ ਬਾਣੀ ਦੀ ਸੰਥਿਆ ਵੀ ਅਹੀਂ ਹੋਣ ਦੇਨੂ ਪ੍ਰਬੰਧ ਕਰ ਰਹੇ ਆ ਬਾਕੀ ਅਸੀਂ ਕਮਰੇ ਇੱਥੇ ਤਿਆਰ ਕੀਤੇ ਬਾਥਰੂਮ ਤਿਆਰ ਕਰਤੇ ਜੇ ਛੋਟਾ ਮੋਟਾ ਕੋਈ ਸਕੂਲ ਦੀ ਵੀ ਲੋੜ ਪਏ ਤੇ ਅਸੀਂ ਇੱਥੇ ਸਕੂਲ ਵੀ ਇੱਕ ਚਲਾਵਾਂਗੇ ਔਰ ਦਵਾਈ ਦੇ ਕੈਂਪ ਲੱਗਦੇ ਆ ਇੱਥੇ ਬਾਕੀ ਸੰਗਤਾਂ ਬਹੁਤ ਹੁੰਦੀਆਂ 24 ਘੰਟੇ ਲੰਗਰ ਚੱਲਦਾ ਅੱਜ ਦਾ ਨੌਜਵਾਨ ਜੋ ਸਿੱਖ ਇਤਿਹਾਸ ਤੋਂ ਵਿਮੁਖ ਹੁੰਦਾ ਜਾ ਰਿਹਾ ਗੁਰਮਤ ਤੋਂ ਵਿਮੁਖ ਹੁੰਦਾ ਜਾ ਰਿਹਾ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਭਾਈ ਸਾਰੇ ਵਦੇਸ਼ ਵਿਦੇਸ਼ ਦੀਆਂ ਸਾਕ ਤੁਹਾਨੂੰ ਅਪੀਲ ਕਰਦੇ ਹਾਂ ਕਿ ਸਿੱਖ ਇਤਿਹਾਸ ਜਿਆਦਾ ਜਿਆਦਾ ਪੜੋ ਸਿੱਖੀ ਨਾਲ ਜੁੜੋ ਬਾਣੀ ਅਤੇ ਬਾਣੇ ਨਾਲ ਜੁੜੋ ਤੇ ਸਿੱਖ ਦਾ ਦੁਬਾਰਾ ਉਸੇ ਹੀ ਹਾਲਾਤ ਵਿੱਚ ਆਓ ਸਾਰੇ ਜਣੇ ਰਲ ਕੇ ਲੱਗਦਾ ਨਹੀਂ ਹੈ ਕਿ ਸੰਸਥਾਵਾਂ ਜਿਹੜੀਆਂ ਸਿੱਖ ਜਥੇਬੰਦੀਆਂ ਸਿੱਖਾਗੂ ਆ ਜਿਹੜੇ ਉਹਨਾਂ ਨੂੰ ਕੋਈ ਉਤਰਾਲਾ ਕਰਨਾ ਚਾਹੀਦਾ ਨੌਜਵਾਨ ਨੂੰ ਰਾਤੀ ਦਿਨ ਕਰਨਾ ਚਾਹੀਦਾ ਹਾਂਜੀ ਸੇ ਗੁਰਦੁਆਰਿਆਂ ਦੇ ਵਿੱਚ ਸਿੱਖ ਇਤਿਹਾਸ ਸੁਣਾਉਣਾ ਚਾਹੀਦਾ ਔਰ ਸੰਥਿਆ ਦੇਣੀ ਚਾਹੀਦੀ ਬਾਣੀ ਦੇ ਕੀਰਤਨ ਗਤਕਾ ਤੇ ਜੋ ਵੀ ਇਤਿਹਾਸ ਆਏ ਸਾਰੇ ਸਿਖਾਉਣੇ ਚਾਹੀਦੇ ਆ ਇਹ ਹੀ اپیل ਕਰਦੇ ਆ